ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਤੇ ਲੋ ਜੀ, ਇੱਕ ਦਿਨ ਰਹਿ ਗਿਆ ਵਾਪਸ ਜਾਣ 'ਚ ਤੇ ਹੁਣ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਚੱਲ ਰਿਹਾ ਹੈ।
ਕਰਨੀ ਗੰਦੀ
ਇਹ ਇਹ ਹੈ ਮੇਰਾ ਭਰਾ, ਛੋਟਾ ਭਰਾ ਹੈ ਇਹ, ਸਾਡੇ ਸਾਰਿਆਂ ਤੋਂ ਛੋਟਾ ਹੈ।
ਹੈਲੋ, ਰੋਟੀ ਟੁੱਕ ਕਰ ਰਹੇ।
ਹੈਂ ਤੇ ਹੁਣ ਤੁਸੀਂ ਦੇਖ ਲਓ, ਇਹ ਵਿਹਲਾ ਨਹੀਂ ਬਹਿੰਦਾ। ਅੱਜ ਖੇਤ ਨਹੀਂ ਗਿਆ ਤੇ ਅੱਜ ਇਹਨੂੰ ਛੁੱਟੀ ਸੀਗੀ ਤੇ ਅੱਜ ਦੇਖ ਲਓ ਵਿਚਾਰਾ ਲੱਗਿਆ ਹੋਇਆ ਭਾਬੀ ਦੇ ਨਾਲ ਹੈਲਪ ਕਰਾਉਣ ਹੈ, ਗੰਢੇ ਟੋਟੇ ਛਿੱਲਣ ਲੱਗਿਆ ਹੋਇਆ।
ਗੰਢੇ ਟੋ ਗੰਢਾ ਟੋਟਾ ਛਿੱਲਣ।
ਚਾਹੇ ਨੂੰ ਤਾਂ ਛੋਟਾ ਹੈ ਇਹ ਸਾਡੇ ਚੋਂ ਸਾਰਿਆਂ ਚੋਂ, ਪਰ ਜਦੋਂ ਦੇ ਸਾਡੇ ਪਾਪਾ ਹੀ ਗਏ ਆ ਨਾ, ਇਹ ਵੱਡਾ ਹੋ ਗਿਆ, ਸਾਥੋਂ ਵੀ ਵੱਡਾ ਹੋ ਗਿਆ। ਇਹ ਇੰਨੀ ਜ਼ਿੰਮੇਵਾਰੀ ਲੈਂਦਾ। ਪਹਿਲਾਂ ਜਦੋਂ ਅਸੀਂ ਆਉਂਦੇ ਸੀ ਨਾ, ਤੇ ਇਹਨੂੰ ਕੋਈ ਫਿਕਰ ਨਹੀਂ ਹੁੰਦਾ ਸੀਗਾ ਵੀ ਕੀ ਲਿਆਉਣਾ ਹੈ, ਕੀ ਖਵਾਉਣਾ ਹੈ।
ਸਹੀ ਹੈ।
ਆਪੇ ਪਾਪਾ ਜੀ ਨੂੰ ਫਿਕਰ ਹੁੰਦਾ ਸੀਗਾ ਤੇ ਹੁਣ ਵਿਚਾਰਾ ਕਿਊਟੀ ਪਾਈ।
ਬਾਪੂ ਦੇ ਸਿਰ ਤੇ ਕਾਹਦੀ ਫਿਕਰ ਹੈ? ये बेचारा काम के बोझ का मारा।
ਹਾਂ, ਹੁਣ ਇਹ ਵੱਡਾ ਹੋ ਗਿਆ, ਹੁਣ ਇਹਦੀ ਸਾਰੀ ਜ਼ਿੰਮੇਵਾਰੀ ਹੋ ਗਈ। ਹੁਣ ਇਹ ਫਿਕਰ ਕਰਦਾ ਸਾਡਾ ਵੀ ਆਈਆਂ ਮੈਂ ਰਹਿਣਾ ਘਰੇ, ਨਹੀਂ ਤਾਂ ਪਿਛਲੇ ਪਾਸੇ ਹੱਥ ਮਾਰ ਕੇ ਲੰਘ ਜਾਂਦਾ ਸੀ, ਮੈਨੂੰ ਨਹੀਂ ਪਤਾ ਕੀ ਲਿਆਉਣਾ ਹੈ। ਆ ਲਓ ਜੀ, ਭਾਬੀ ਵੀ ਆ ਗਈ। ਹੈਂ।
ਅੱਜ ਮਰਜ਼ੀ ਦਾ ਘਰ।
ਲਓ ਦੇਖਿਆ, ਤੁਸੀਂ ਵੀ ਭਾਈ ਜਿਹੜੇ ਜਿਹੜੇ ਦੇਖ ਰਹੇ ਹੋ ਭੈਣ ਭਰਾ, ਸਾਰੇ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਠੀਕ ਹੈ? ਤੇ ਹਾਂ, ਗੈਟਿੰਗ ਰੈਡੀ।
ਆ ਲੈ ਜੀ,
ਲਓ ਜੀ, ਲਓ ਜੀ, ਇੱਧਰ ਵੀ ਹੋ ਗਏ ਤਿਆਰ ਭੈਣ।
ਉਹ ਵੀ ਬਿਨਾਂ ਨਹਾਤੇ।
ਤੇ ਹੁਣ ਅਸੀਂ ਇਹ ਭੈਣ ਬਿਨਾਂ ਨਹਾਤੇ, ਭੈਣ ਬਿਨਾਂ ਨਹਾਤੇ ਜਾ ਰਹੀ ਹੈ, ਮੈਂ ਨਹਾ ਕੇ ਆਈ ਹਾਂ।
ਨਹਾਤੀ ਹੈ, ਨਹਾਤੀ ਹੈ। ਬਰਸ਼ ਰਹਿ ਗਿਆ ਸੀ ਕਰ, ਬਰਸ਼ ਰਹਿ ਗਿਆ ਸੀ ਕਰਨਾ, ਉਹ ਹੁਣ ਕਰ ਲਈ ਮੈਂ ਨਹਾਤੀ। ਦੀਦੀ, ਚਾਹ ਪੀ ਲਓ ਚਾਹ।
ਨਹੀਂ, ਸਿਆਲ 'ਚ ਨਹੀਂ ਪੰਗਾ ਲੈਣਾ ਚਾਹੀਦਾ ਨਹਾਉਣ ਦਾ।
ਚਾਹ ਬਣ ਗਈ? ਅੱਛਾ, ਚਾਹ ਵੀ ਬਣ ਗਈ,
ਸਿਆਲ ਦਾ ਸਿਆਲ
ਚਾਹ ਬਣ ਗਈ, ਮੈਂ
ਦੇ ਲਓ।
ਦਾ
ਬਰਸ਼ ਕਰਕੇ ਆਈ ਇੱਕ ਮਿੰਟ।
ਤੇ ਲਓ ਜੀ, ਹੁਣ ਅਸੀਂ ਰੈਡੀ ਹੋ ਕੇ ਸ਼ਾਇਦ ਅਸੀਂ ਕਿਸੇ ਪਾਸੇ ਨਿਕਲਾਂਗੇ ਮਾੜਾ ਜਿਹਾ ਬਾਜ਼ਾਰ ਬੰਨੀ ਨੂੰ, ਪਰ ਬੱਦਲ ਫੇਰ ਚੜਿਆ ਖੜਾ ਪੂਰਾ।
ਸਿਆਲ ਦਾ ਭਿੱਜਿਆ ਬੰਦਾ ਸੁੱਕਦਾ ਨਹੀਂ ਦੋ ਦਿਨ ਤਾਈਂ।
ਸਹੀ ਗੱਲ ਹੈ, ਇਸ ਕਰਕੇ ਨਹਾਉਣ ਦਾ ਥੋੜਾ ਧਿਆਨ ਰੱਖਣਾ ਚਾਹੀਦਾ ਹੈ।
ਸਿਆਲ ਸਿਆਲ 'ਚ ਨਹੀਂ ਨਹਾਉਣਾ ਚਾਹੀਦਾ,
thank you, thank you, ਜੀਤੇ ਰਹੋ।
ਖਾਸ ਕਰ ਜਦੋਂ ਛੁੱਟੀਆਂ ਹੋਣ, ਉਦੋਂ ਨਹਾਉਣ ਧੋਣ ਦੀ ਸਭ ਛੁੱਟੀ।
ਲਓ ਜੀ, ਸਾਰੇ ਆ ਰਹੇ ਅੰਦਰੋਂ ਨਿਕਲ ਨਿਕਲ ਕੇ। ਉਧਰ ਦੇਖੋ, ਹੁਣ ਆਈ ਆ ਉਹ ਪੜਾਕੂ, ਪੜਾਕੂ ਹੁਣ ਨਿਕਲ ਕੇ ਆਈ ਹੈ।
ਹੁਣ ਤਾਂ ਆਉਣਗੇ ਜਦੋਂ ਖਾਣਾ ਤਾਂ ਮੈਂ ਕਰ ਲਿਆ, ਓਕੇ।
ਦੇਖੋ ਕਿੰਨੀ ਸੋਹਣੀ ਲੱਗਦੀ ਹੈ ਮੈਂ, ਹਾਏ ਮੈਂ ਮਰ ਜਾ। ਹੈਂ ਤੁਹਾਨੂੰ ਲੈ ਦੇਖੋ ਤਾਂ ਸਹੀ ਤੁਸੀਂ ਮੇਰੀ ਮੇਰੀ ਭਤੀਜੀ ਦੀ ਭੂਆ ਕਿੰਨੀ ਸੋਹਣੀ, ਦੇਖੋ ਹੈ, ਸੰਤਰੀ ਸੰਤਰੀ ਕੋਟੀ ਪਾ
ਸਹੀ ਹੈ।
ਨਾ ਇਹ ਦੂਜਾ
ਕੇ। ਇਹ ਸੰਤਰੀ ਲਿਆ ਮੈਂ ਮਫਲਰ ਜਿਹੜਾ ਮੈਂ ਆਪੇ ਬਣਾਇਆ ਹੈ।
ਆਹਾ।
ਲਓ ਫਿਰ ਤੁਸੀਂ ਕਹਿੰਦੇ ਕੋਟੀ ਦਿਖਾ ਦਿਓ। ਲਓ ਜੀ, ਕੋਟੀ ਦੇਖ ਲਓ, ਠੀਕ ਹੈ। ਤੇ ਇਹ ਇਹਦਾ ਨਾਲ ਦਾ ਮਫਲਰ ਮੈਂ ਬਣਾਇਆ ਸੀਗਾ ਆਪੇ। ਹੁਣ ਤਾਂ ਮੇਰਾ ਟਾਈਮ ਹੀ ਲੱਗਦਾ, ਜਦੋਂ ਬਣ ਬਣਾਉਂਦੀ ਸੀ ਉਦੋਂ ਟਾਈਮ ਹੁੰਦਾ ਸੀ, ਉਦੋਂ ਬਣਾ ਲੈਂਦੀ ਸੀ। ਆਹ ਮਫਲਰ ਬਣਾਇਆ ਮੈਂ ਇਹਦੇ ਨਾਲ, ਠੀਕ ਹੈ। ਤੇ ਇਹਦੀ ਖਾਸ ਗੱਲ ਹੈ, ਇਹਦੇ ਇਸ ਤਰ੍ਹਾਂ ਬਾਰਡਰ ਇਸ ਤਰ੍ਹਾਂ ਇਹਦਾ ਪੱਤਿਆਂ ਵਾਲਾ, ਇਵੇਂ ਨੀਚੇ ਬਾਰਡਰ ਬਣਾਇਆ ਮੈਂ।
ਮੈਨੂੰ ਤਾਂ ਲੱਗਦਾ ਜੇ ਮਿਕਸ ਕੀਤਾ ਹੋਇਆ ਜ਼ਿਆਦਾ ਵਧੀਆ
ਹਾਂ, ਥੋੜਾ ਹੋ ਜਾਣਾ।
ਬਹੁਤ ਪਿਆਰੀ ਲੱਗਦੀ ਹੈ, ਬੰਦ ਕੋਟੀ ਹੈ ਇਹ, ਠੀਕ ਹੈ। ਚਾਕਾਂ ਵਾਲੀ, ਛੋਟੇ ਛੋਟੇ ਚਾਕ ਰੱਖੇ ਹੋਏ ਹੈ।
ਮੁਸਕਾਨ ਕਦੇ ਨਹੀਂ ਅਸੀਂ ਦਿਲ ਗੱਲ ਲੱਗੀ ਨਾ ਅੱਜ ਨਹੀਂ ਲੱਗਿਆ, ਵੈਸੇ ਤਾਂ ਲੱਗਦਾ ਮਹੀਨਾ।
ਲਓ ਜੀ, ਫੇਰ ਅੱਜ ਦੀ ਤੁਹਾਨੂੰ ਜੋ ਜੋ ਕਾਰਵਾਈਆਂ ਪਾਵਾਂਗੇ ਤੁਹਾਨੂੰ ਦਿਖਾਵਾਂਗੇ।
ਮੈਂ ਕਰਦੇ।
ਠੰਡ ਬਹੁਤ ਹੈ ਹਨਾ?
ਤੇ ਕਿਹੜਾ ਸੂਟ ਪਏ ਹੈ?
ਠੰਡ ਹੈ। ਕੋਟ ਪਾ ਪਾ ਲਓ।
ਇਹਦੇ ਉੱਤੇ ਕਿਹੜਾ ਸੂਟ ਪਿਆ ਹੈ?
ਗਈ ਠੰਡ ਲੱਗੂਗੀ ਬਾਜ਼ਾਰ 'ਚ।
ਨਹੀਂ, ਉੱਤੇ ਤਾਂ ਕੋਈ ਸੂਟ ਨਹੀਂ ਆਉਂਦਾ ਹੀ। ਹੁਣ ਉਹ ਥੱਲੇ ਡਿੱਗ ਪਿਆ ਨਾ, ਫਿਰ ਅੱਖੋਂ ਗਵਾਚ ਗਈਆਂ।
ਇਹ ਕਿੱਥੋਂ ਲੱਭ ਗਿਆ?
ਮੈਨੂੰ ਕੀ ਪਤਾ, ਹੁਣ ਡਿੱਗ
ਹਾਏ, ਇੱਥੋਂ ਲੱਭੀਆਂ ਫਿਰ ਇਹ। ਲੈ ਭੈਣੇ,
ਤੇ ਫੇਰ ਆਪ ਹੀ ਰੱਖ ਦਿਓ।
ਅੱਜ ਤਾਂ ਮੇਰਾ ਗੁੱਡ ਡੇ ਸੀ।
ਆ ਹੁਣ ਕੰਮ ਵਾਲੀ ਨੇ ਇੱਧਰ ਨੂੰ ਕਰ ਦੇਣੀਆਂ ਸੀ ਜੇ ਪਹਿਲਾਂ ਪਿੱਛੋਂ ਨੂੰ।
ਦੋ ਦੋ ਗੁਆਚੀਆਂ ਚੀਜ਼ਾਂ ਲੱਭ ਗਈਆਂ, ਮੇਰੀਆਂ ਸੌਕਸਾਂ ਵੀ ਲੱਭ ਗਈਆਂ, ਮੇਰੀਆਂ ਐਨਕਾਂ ਵੀ ਲੱਭ ਗਈਆਂ।
ਹੁਣ ਮੈਨੂੰ ਇੱਕ ਹੋਰ ਸੂਟ ਕਿਹੜਾ ਆਉਂਦੇ ਆ ਦੀਦੀ? ਉਹ ਤਾਂ ਦੋਵੇਂ ਦੀਦੇ ਆ। ਉੱਤੇ ਕਿਹੜਾ ਸੂਟ ਪਿਆ ਸੀ? ਇੱਕ ਤਾਂ ਪੰਗੇ ਵਾਲੇ ਲੈਂਦੇ ਲਓ, ਪੁੱਛ ਕੇ ਆਉਂਦੇ ਆ।
ਉੱਤੋਂ ਦੀ ਲੱਭ, ਇਹ ਸਿਰ ਨਹੀਂ ਠੱਪਦਾ। ਚਲੋ ਜੀ, ਉੱਤੋਂ ਦੀ ਲਾਵਾਂਗੇ। ਨਾਨਕ ਦਾ ਚਾਦਰ ਬਾਬੇ ਨਾਨਕ ਦਾ ਦਰ ਬਾਬੇ। ਨਹੀਂ, ਫਿਰ ਸਿਰ ਤੋਂ ਲੈ ਜਾਂਦਾ ਬਾਰ-ਬਾਰ। ਚਲੋ ਜੀ, ਮੈਨੂੰ ਲੱਗਦਾ ਰੈਡੀ ਟੂ ਗੋ। ਲਓ ਜੀ, ਆਪਾਂ ਹੁਣ ਚੱਲੇ ਹਾਂ ਬਾਜ਼ਾਰ ਤੇ ਥੋੜਾ ਜਿਹਾ ਤੁਹਾਨੂੰ ਪੇਕਿਆਂ ਦਾ ਬਾਜ਼ਾਰ ਵੀ ਦਿਖਾ ਦਾਂਗੇ, ਠੀਕ ਹੈ। ਤੇ ਹੁਣ ਸਿਰ ਆਪਾਂ ਕੱਸ ਕੇ ਢੱਕ ਲਿਆ ਤੇ ਡਨ ਹੋ ਗਏ ਹੁਣ। ਤੇ ਹੁਣ ਕਰਨਾ ਡਰਾਈਵ। ਮੈਨੂੰ ਪਤਾ ਹੈ ਭੈਣ ਨੇ ਮੈਥੋਂ ਡਰਾਈਵ ਕਰਾਉਣਾ ਹੈ, ਠੰਡ 'ਚ ਮਾਰੂਗੀ ਮੈਨੂੰ। ਚਲੋ ਜੀ,
ਕੋਈ ਨਹੀਂ, ਆਪਾਂ ਡਿਜ਼ਾਈਨ ਤੁਹਾਨੂੰ ਦੇ ਦਾਂਗੇ। ਤੇਰਾ ਫੜਾਇਆ ਆਉਂਦੇ ਆ।
Who will drive the car? Who will drive the car?
ਠੀਕ ਹੈ, ਦੱਸਿਓ। ਚਲੋ।
ਚਲੋ ਜੀ, ਚਾਬੀ।
ਠੀਕ ਹੈ। ਸੋ ਕਿੱਥੇ ਫਿਰਦੇ ਆ ਹੁਣ ਆਪਾਂ?
ਪਤਾ ਨਹੀਂ ਕਿੱਥੇ ਫਿਰਦੇ ਆ, ਮੈਨੂੰ ਨਹੀਂ ਪਤਾ।
ਮੈਨੂੰ ਤਾਂ ਆਪ ਨਹੀਂ ਪਤਾ।
ਤੂੰ ਹੀ ਮੈਨੂੰ ਕਹਿੰਦੀ ਸੀ ਇੱਧਰ।
ਨਹੀਂ ਨਹੀਂ, ਹੈ ਤਾਂ ਸਹੀ।
ਇਹ ਤਾਂ ਆਈਫਲ ਟਾਵਰ ਕੋਲ ਫਿਰਦੇ ਆ।
ਓਏ, ਆਈਫਲ ਟਾਵਰ ਕੋਲ ਫਿਰਦੇ ਹਾਂ ਅਸੀਂ।
ਅਸੀਂ ਤਾਂ ਆਈਫਲ ਟਾਵਰ ਕੋਲ ਫਿਰਦੇ ਆ। ਇਹ ਆਪਾਂ ਫਿਰਦੇ ਆ
ਚੱਲ ਜਿੱਥੇ ਵੀ ਫਿਰਦੇ ਆ, ਫਿਰਦੇ ਬਠਿੰਡੇ 'ਚ ਹੀ ਆ।
ਬਠਿੰਡੇ ਬਠਿੰਡੇ 'ਚ ਫਿਰਦੇ ਆ। ਜਿਸ ਦੋਨੇ ਜਣੇ ਤੇ ਦੋਨੇ ਗਵਾਚਾਂਗੇ, ਪੱਕੀ ਗੱਲ ਹੈ।
ਨਹੀਂ, ਗਵਾਚਦੀ ਨਹੀਂ, ਉਹ ਤਾਂ ਮੈਂ ਲੈ ਜੂੰਗੀ, ਗਵਾਚਣ ਨਹੀਂ ਦਿੰਦੀ।
ਹਾਂ, ਓਕੇ,
ਬਸ ਉਹ ਆ ਗਈ ਮੇਨ ਰੋਡ, ਫਲਾਈਓਵਰ ਦੇ ਨੀਚੇ ਆਪਾਂ ਰਾਈਟ ਮੁੜ ਜਾਣਾ।
ਅੱਛਾ ਠੀਕ। ਤਾਂ ਬੜੀ ਦੂਰ ਵਾਲੇ ਪਾਸੇ ਆ ਗਏ, ਬੜੀ ਦੂਰ ਵਾਲੇ ਪਿੰਡੇ ਜਾ ਰਹੇ ਆਪਾਂ।
ਅਮ ਤੈਨੂੰ ਮੈਂ ਇੱਧਰ ਲੈ ਕੇ ਚੱਲਾਂ, ਇੱਧਰ ਲੈ ਕੇ ਚੱਲਾਂ।
ਚੱਲ
ਹਜੇ ਤਾਂ ਉਹ ਡਾਈ ਕਰਦਾ। ਚੱਲ।
ਚਲੋ ਚਲੋ, left
ਹੂੰ ਇੱਧਰ
left to left left to left. ਥੱਲੇ ਥੱਲੇ ਜੀ,
ਚੱਲ ਚੱਲ ਚੱਲ, ਨੀਚੇ ਨੀਚੇ ਨੀਚੇ।
ਪੁੱਠੇ ਪਾਸੇ ਆਈ ਜਾਂਦੇ ਹੈ। ਨੀਚੇ ਦੀ
ਪਰ ਆਪਣੇ ਮੈਨੂੰ ਲੱਗਦਾ ਇੱਧਰ ਉੱਧਰ ਦੀ ਜਾਣਾ ਪਊਗਾ ਹਨਾ।
ਉਲਟੀ ਸਾਈਡ ਖੁੱਲਿਆ ਨਹੀਂ ਇਧਰ ਹੋ।
ਹਮ, ਚੱਲ ਇੱਧਰ ਹੀ ਮੋੜ ਤੇ ਆਪਾਂ ਫਲਾਈਓਵਰ ਦੇ ਉੱਪਰ ਚੜਾਂਗੇ।
ਚਲੋ
ਚੱਲ ਕਰਾਂ। ਅਜੇ ਉਹਦਾ ਕਿਹੜਾ ਡਾਇਰ ਆਇਆ, ਡਾਈ ਨਹੀਂ ਹੋਇਆ।
ਲਓ ਜੀ, ਇਹ ਹੈਗੀ ਲੱਗਦਾ ਹੈ ਜਗ੍ਹਾ ਹੀ ਨਹੀਂ ਪਤਾ ਲੱਗ ਰਹੀ ਕਿਹੜੀ ਹੈ ਇਹ।
ਚੱਲ ਜਗ੍ਹਾ ਤੂੰ ਕੀ ਲੈਣਾ ਹੈ,
ਜਿਹੜੀ ਵੀ ਹੈਗੀ ਸੋਹਣੀ ਹੈ, ਪਰ ਜਗ੍ਹਾ ਹੈ ਸੋਹਣੀ ਹੈ ਜਿਹੜੀ ਵੀ ਹੈਗੀ।
ਪਹਿਲਾਂ ਉਹਨੂੰ ਮੈਂ ਪੁੱਛ ਲਾਂ। ਲਓ ਵੀ ਦੇਖੋ ਬਠਿੰਡੇ ਦਾ ਆਈਫਲ ਟਾਵਰ, ਦਰਸ਼ਨ ਕਰ ਲਓ ਇੱਥੇ ਜਿਹੜੇ ਨਹੀਂ ਗਏ ਕਦੇ, ਵੀਡੀਓ 'ਚ ਦੇਖ ਲਓ।
ਦੇਖ ਲਓ।
ਨਾਲ ਬੱਦਲ ਬੜਾ ਹੀ ਸੋਹਣਾ ਲੱਗ ਰਿਹਾ। ਤੇ ਆਪਾਂ ਫਲਾਈਓਵਰ ਤੇ ਚੜ ਰਹੇ ਹਾਂ ਤੇ ਆਈਫਲ ਟਾਵਰ ਦੇ ਬਹੁਤ ਨੇੜੇ ਨੇੜੇ ਜਾ ਰਹੇ ਹਾਂ।
ਬਿਲਕੁਲ ਤੁਹਾਨੂੰ ਕੋਲ ਜਾ ਕੇ ਕੋਲ
ਹੋਰ ਉੱਪਰ ਜਾ ਕੇ ਦਿਖਾਉਣੇ।
ਕੋਲੇ ਜਾ ਕੇ ਦਿਖਾਵਾਂ ਇਹ ਕਿੱਡਾ ਸੋਹਣਾ ਜਿਹਾ ਉੱਤੇ ਬੈਠਾ ਹੋਵੇ ਬੰਦਾ, ਜਿੱਥੇ ਬਾਰਡਰ ਜਿਹਾ ਬਣਿਆ ਹੋਇਆ ਇਹਦਾ।
ਤੂੰ ਸਾਹਮਣੇ ਦੇਖ, ਮੈਂ ਹੀ ਦਿਖਾ ਦੂੰਗੀ ਤੇਰੇ ਸਬਸਕ੍ਰਾਈਬਰਸ ਨੂੰ, ਮੈਂ ਹੀ ਦਿਖਾ ਦੂੰਗੀ।
ਮੈਂ ਤਾਂ ਸਾਹਮਣੇ ਦੇਖਦੀ ਐ, ਮੈਂ ਤਾਂ ਨਹੀਂ ਜਾਂਦੀ। ਦਿਖਾ ਦੇ, ਦਿਖਾ ਦੇ। ਇੱਥੇ ਉਹ ਵਾਲੀ ਆਊਗੀ, ਆਪਾਂ ਪਹਿਲਾਂ ਤਾਂ ਉਹ ਮਛਲੀ ਚੌਂਕ ਜਿਹਾ ਜਿਹੜਾ ਆਉਂਦਾ ਹੁੰਦਾ, ਉੱਥੇ ਪਹੁੰਚ ਗਏ।
ਹਾਂ, ਤੇ ਬਸ ਆਪਾਂ ਇੱਧਰ ਹੀ ਰਾਈਟ ਹੀ ਮੁੜ ਜਾਣਾ।
ਉਹ ਬਹੁਤ ਸੋਹਣਾ ਲੱਗਦਾ। ਉਹ ਫੱਟੀ ਦੀ ਕਿੰਨੀ ਪਿਆਰੀ।
ਹੂੰ
ਸਾਰੇ ਮੈਂ ਹੁਣ ਦੇਖ ਰਹੀ ਹਾਂ।
ਊੜਾ ਆੜਾ ਈੜੀ ਸੱਸਾ ਹਾਹਾ ਬੋਲਣਾ ਕਦੇ ਨਾ ਡੋਲਣਾ। ਆ ਦੇਖ ਪੱਟੀ ਤੇ ਲਿਖਿਆ ਹੋਇਆ।
ਊੜਾ ਜਿਹੜੀ ਲਿਖਿਆ, ਡੋਲਣਾ ਤਾਂ ਨਹੀਂ ਲਿਖਿਆ ਹੈਗਾ।
ਤੇ ਡੋਲਣਾ ਤਾਂ ਆਪਾਂ ਡੋਲਦੇ ਹੀ ਨਹੀਂ ਹੈਗੇ, ਲਿਖਣ ਦੀ ਲੋੜ ਹੀ ਨਹੀਂ।
ਆਹ ਬਹੁਤ ਸੋਹਣਾ ਚੌਂਕ ਹੈ ਇਹ। ਇੱਕ ਇਹਦੀ ਖਾਸ ਗੱਲ ਇਹ ਹੈ ਵੀ ਫਲਾਈਓਵਰ ਦੇ ਉੱਪਰ ਬਣਿਆ ਹੋਇਆ, ਚਾਰ ਫਲਾਈਓਵਰ ਹੈ।
ਹੂੰ
ਬਿਊਟੀਫੁਲ। ਇੱਥੇ ਪਹਿਲਾਂ ਉਹ ਨਹੀਂ ਹੁੰਦੀ ਮਛਲੀ ਚੌਂਕ ਹੋਰ ਖੜ ਜਾ, ਦੇਖ ਲਾਂਦੇ।
ਚਲੋ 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 ਚਲੋ, ਚਲੀਏ, ਘੁੰਮੀ ਘੁੰਮੀ ਕਰਦੇ ਆ।
ਹੁਣ ਉਧਰ ਜਾਣੇ।
ਹਾਂ, ਹੁਣ ਗੁਰਮੁਖੀ ਚੌਂਕ ਬਣ ਗਿਆ, ਪਤਾ ਨਹੀਂ ਬਦਲੇ ਹੀ ਹੋਣਾ ਜਿਹੜਾ ਗੁਰਮੁਖੀ ਚੌਂਕ ਲਿਖਿਆ ਪਿਆ।
ਅੱਛਾ, ਤੈਨੂੰ ਹੁਣ ਬਦਲਤਾ। ਅੱਛਾ, ਲਿਖਿਆ ਹੋਇਆ ਹੈ, ਫੇਰ ਤਾਂ ਬਦਲਤਾ।
ਹੂੰ ਲਿਖਿਆ ਹੋਇਆ ਬਸ।
ਪਹਿਲਾਂ ਇੱਥੇ ਉਹ ਹੁੰਦਾ ਸੀ ਡੋਲਫਿਨ ਚੌਂਕ।
ਹੂੰ ਡਾਲਫਿਨ ਚੌਂਕ।
ਹੂੰ, ਠੀਕ ਹੈ। ਇਹ ਜਲੇਬੀ ਚੌਂਕ ਹੈ ਜੀ, ਹਨਾ? ਇੱਥੇ ਜਲੇਬੀਆਂ ਮਿਲਦੀਆਂ ਤਾਂ ਜਲੇਬੀ ਚੌਂਕ ਹੈ ਤਾਂ ਲੈ ਬੇਟੇ
ਇੱਧਰ ਆ ਪਿੱਛੇ ਇੱਕ ਮਸ਼ਹੂਰ ਜਲੇਬੀਆਂ ਵਾਲਾ, ਤਿੰਨ ਤੋਂ ਚਾਰ ਇੱਕ ਘੰਟੇ ਕੱਢਦਾ, ਪਰ ਉੱਥੋਂ ਸਾਰੇ ਉੱਥੋਂ ਹੀ ਲੈ।
ਚੱਲ ਬਈ। ਅੱਛਾ, ਲਓ ਜੀ, ਕੱਲ ਇੰਨੀ ਮਾੜੀ ਹਾਲਤ ਕਰਨ ਤੋਂ ਬਾਅਦ ਅੱਜ ਫੇਰ ਭਰ ਲੈਂਦੇ ਲਿਫਾਫੇ। ਹਾਏ ਹਾਏ ਹਾਏ, ਪੁੱਛੋ ਹੀ ਨਾ। ਹਾਂ, ਸਾਰਾ ਬਾਜ਼ਾਰ ਸੀ ਮਹਿੰਗਾ ਕਰ ਜਾਂਦਾ। ਘੁੰਮ ਫਿਰ ਆਏ ਬਾਜ਼ਾਰ 'ਚ ਤੇ ਲਿਆਏ ਬਹੁਤ ਸਾਰਾ ਸਮਾਨ। ਲਓ ਜੀ, ਕੀ ਲਿਆਏ ਆਪਾਂ? ਠੰਡੇ ਲਿਫਾਫੇ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ। ਸਮੋਸੇ, ਗਜਰੇਲਾ ਤੇ ਹੋਰ ਕੀ ਹੈ, ਬਰਫੀ, ਪਿੰਨੀਆਂ, ਕਿੰਨੀਆਂ ਸਾਰੀਆਂ ਚੀਜ਼ਾਂ ਹੋਰ ਆ ਗਈਆਂ। ਤੇ ਹੁਣ ਫੇਰ ਕੱਲ ਵਾਲੀ ਹਾਲਤ ਹੋ ਜਾਣੀ ਹੈ। ਨਹੀਂ, ਅੱਜ ਨਹੀਂ ਕਰਦੇ, ਅੱਜ ਹੌਲੀ ਹੌਲੀ ਖਾਣਾ, ਥੋੜਾ ਥੋੜਾ ਖਾਣਾ ਸਾਰਿਆਂ ਨੇ, ਸਾਰੇ ਸਬਰ ਨਾਲ ਖਾਣਗੇ ਫਿਰ।
ਸਬਰ ਨਾਲ ਖਾਓ। ਫਿਰ ਫਿਰ ਔਖੀਆਂ ਹੋਈ ਜਾਂਦੇ ਹੋ।
ਨਹੀਂ ਨਹੀਂ, ਅੱਜ ਨਹੀਂ ਕਰਦੇ ਉਵੇਂ, ਸਾਨੂੰ ਪਤਾ ਲੱਗ ਗਿਆ ਵੀ ਔਖੇ ਹੋਈਦਾ ਬਾਅਦ ਚ।
ਸਮੋਸਾ ਸਮੋਸਾ ਆਈ ਨਹੀਂ ਕੀ ਸੌਸ ਵੀ ਖਾ ਲੈਣ ਦੇ ਹੁਣ, ਬਸ ਕਰ,
ਹੋ ਗਿਆ।
ਇਹ ਵੀ ਬਸ ਕਰ।
ਲਓ ਜੀ, ਸਾਡੇ ਭਰਾ ਦੇ ਘਰ ਦੇਖ ਲਓ ਕਿੱਥੇ ਇੱਥੇ ਹੈ ਮੇਰੇ ਭਰਾ ਦਾ ਘਰ। ਕੱਲ ਕੋਈ ਪੁੱਛ ਰਿਹਾ ਸੀ ਕਿ ਤੁਹਾਡਾ ਭਰਾ ਕਿੱਥੇ ਰਹਿੰਦਾ, ਸਰਕਾਰੀ ਕੁਆਟਰ ਲੱਗ ਰਹੀ ਹੈ। ਆਏ ਠੰਡ। ਵੱਡਾ ਭਾਈ ਤਾਂ ਨਹੀਂ ਆ ਰਿਹਾ? ਇਹ ਤਾਂ ਬੈਕ ਜਾ ਰਹੀ ਹੈ ਗੱਡੀ ਕੋਈ।
ਮੈਡੀਸਨ ਪਾਰਕ ਹੈ।
ਚਲੋ।
ਆਪਦੀ ਭਰਜਾਈ ਦਾ ਸ਼ਾਲ ਦੇ, ਬੋਟੈਨੀਕਲ।
ਬੋਟੈਨੀਕਲ ਜੇ ਸੇਮ ਹੀ ਵੀਡੀਓ ਬਣਾਵਾਂਗੇ ਫਿਰ ਕੀ ਫਾਇਦਾ?
ਆਪਦੀ ਭਰਜਾਈ ਦਾ ਸ਼ਾਲ ਦੇ।
ਆਹ ਦੇਖ ਲਿਆ।
ਫਿਰ ਭੂਈ ਨੂੰ ਬਣਾ ਲੈਣ ਦੋ, ਫਿਰ ਭੂਈ ਨੂੰ ਬਣਾ ਲੈਣ ਦੋ।
ਕੱਲ ਦੀ ਕੱਲ ਦੀ ਤੇਰੀ ਨੀਤ ਸੀਗੀ, ਕੱਲ ਦੀ ਪੁੱਛਦੀ ਸੀ ਤੂੰ।
ਮੈਂ ਤੁਹਾਨੂੰ ਦੱਸਾਂ, ਤੁਸੀਂ ਜਿਹੜੀ ਆਹ ਚੀਜ਼ ਹੈ ਨਾ, ਇਹਦੇ ਚ ਇੱਕ ਮੇਰੇ ਵਿਆਹ ਵੇਲੇ ਸ਼ਾਲ ਪਟਿਆਲਿਓਂ ਆਇਆ ਸੀ, ਪੀਲਾ, ਹਾਂ, ਕੱਲਾ ਪੀਲਾ।
ਅੱਛਾ, ਹਾਂ,
ਉਹ ਇੰਨਾ ਵਧੀਆ ਸ਼ਾਲ ਸੀ ਨਾ, ਨਿੱਘਾ ਤੇ ਉਹ।
ਆਹ ਵੀ ਮੈਨੂੰ ਬਹੁਤ ਸੋਹਣਾ ਲੱਗਦਾ ਇਹ ਨਾ, ਚਮਕਦਾ ਦਮਕਦਾ ਜਿਹਾ।
ਪਰ ਇਹਦੇ ਤੇ ਤਾਂ ਜਿਵੇਂ ਵਰਕ ਆ ਗਿਆ, ਆਪਾਂ ਘਰੇ ਨਹੀਂ ਨਾ ਲੈ ਸਕਦੇ। ਉਹ ਘਰੇ ਲੈਣ ਵਾਲਾ ਸੀ ਪਲੇਨ ਹੀ।
ਘਰੇ ਘਰੇ ਲੈ ਲੈਣਾ, ਮੈਂ ਘਰੇ ਲੈਣੀ ਆ।
ਉਹ ਤੁਸੀਂ ਮੈਨੂੰ ਘਰੇ ਲੈਣ ਨੂੰ ਲਿਆ ਕੇ ਦਿੱਤਾ ਸੀ, ਉਹ ਮੈਂ ਬਹੁਤ ਹੰਢਾਇਆ ਤੇ ਮੁੜ ਕੇ ਮੈਨੂੰ ਉਹ ਜਿਹਾ ਸ਼ਾਲ ਨਹੀਂ ਮਿਲਿਆ।
ਇਹ ਵੀ ਮੈਂ ਘਰੇ ਲੈਣੀ ਹੈ। ਮੈਂ ਆਹ ਘਰੇ ਲੈਣੀ ਹੈ।
ਜੇ ਇਹੋ ਜਿਹਾ ਕਿਤੇ ਤੁਹਾਨੂੰ ਪਲੇਨ ਮਿਲਿਆ, ਐਵੇਂ ਪਲੇਨ ਲੈ ਦਿਓ ਮੈਨੂੰ।
ਹਾਂ,
ਆਹ ਚੀਜ਼ ਘਰੇ ਨਹੀਂ ਲੋਟ ਆਉਂਦੀ। ਤੁਸੀਂ ਤਾਂ ਜੀ ਲੈ ਲੈਂਦੇ ਹੋ, ਮੈਨੂੰ ਤਾਂ ਐਂ ਲੱਗਦਾ ਮੂੰਹ ਮਾਂ ਦਾ ਫੇਰ ਲੈਂਦੇ ਹੋ।
ਆਹ ਲਓ ਜੀ, ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ ਨੇਚਰ। ਦੇਖੋ, ਇਹ ਹੈ ਜੀ ਰੋਜ਼ ਗਾਰਡਨ, ਠੀਕ ਹੈ, ਬਹੁਤ ਸੋਹਣਾ। ਬੱਚਿਆਂ ਦੇ ਖੇਡਣ ਨੂੰ ਝੂਲੇ, ਸੈਰ ਕਰਨ ਨੂੰ ਥਾਂ, ਗ੍ਰੀਨਰੀ ਗ੍ਰੀਨਰੀ।